ਕੌਡੀ, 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 ਕੌਡੀ।
ਹਾਂ, ਬਹੁਤ ਵਧੀਆ, ਬਹੁਤ ਵਧੀਆ। ਹਾਂ, ਡੱਡੂ ਛੜੱਫਾ ਨਹੀਂ ਮਾਰਨਾ।
ਪ੍ਰੈਸ ਮਾਰਨੀ।
ਤੈਨੂੰ ਬਚਾਅ ਕਰਨ ਨੂੰ ਕਿਹਾ ਮੈਂ ਤੈਨੂੰ। ਚੱਲ, ਹਾਂ, ਬਚਾਅ ਕਰਨਾ ਬਸ। ਚੱਲ, ਚੱਲ, ਹਾਂ, ਚੱਲ, ਗੁੱਡ, ਵੈਰੀ ਗੁੱਡ।
ਉੱਥੇ ਬਾਹਾਂ ਅੰਦਰ ਕਰ ਲਾ, ਤੈਨੂੰ ਕਿੰਨੀ ਵਾਰ ਦੱਸਿਆ। ਹਾਂ, ਇੱਥੇ, ਹਾਂ, ਇੱਥੇ, ਹਾਂ।
ਅੰਦਰ, ਹਾਂ।
ਇੱਕ ਤਾਂ ਉਹ ਆਹ ਡਿਫੈਂਸ ਕਰਦੇ ਆ।
ਹਾਂ।
ਇੱਕ ਆਹ ਕਰਦੇ।
ਇੱਕ ਅੰਦਰਲੀ।
ਅੱਛਾ, ਤੇ ਜ਼ਿਆਦਾ ਬੈਸਟ ਕਿਹੜੀ, ਅੰਦਰਲੀ ਕਿ ਬਾਹਰਲੀ?
ਇਹ ਹੁਣ ਰੇਡਰ ਨੂੰ ਪਤਾ ਕਿਹੜੀ ਵਰਤਣੀ ਆ, ਦੋਨੇ ਜਦੋਂ ਰਾਈਟ ਹੋਏ ਵਰਤ
ਮੈਨੂੰ ਅੰਦਰ ਵਾਲੀ ਜ਼ਿਆਦਾ ਸੇਫ ਲੱਗੀ, ਬੰਦਾ ਉੱਥੇ ਰੁਕ ਜਾਂਦਾ।
ਹੁਣ ਮੈਂ ਜ਼ਿਆਦਾ ਉਹ ਧੌਣ ਵਾਲੀ ਕਰਦਾ ਵਾਂ, ਧੌਣ ਫੜ ਕੇ ਜਾਂ ਮੋਢਿਆਂ ਤੇ ਭਾਰ ਪਾ ਕੇ ਰੋਕ ਕੇ ਪਿੱਛੇ ਨੂੰ, ਆ ਪਿੱਛੇ ਨੂੰ।
ਤੁਹਾਡਾ ਤਜਰਬਾ ਵੀ ਹੋ ਗਿਆ ਫਿਰ।
ਉਹ ਹਰੇਕ ਜਿੱਦਾਂ ਹੁਣ ਇਹਨਾਂ ਨੇ ਸੇਮ ਥੋੜ੍ਹਾ ਮੇਰੇ ਵਾਂਗੂ ਹੀ ਉਹ ਵੱਜਣਾ, ਇਹਨਾਂ ਕੋਲ ਵੱਖਰਾ ਵੱਜਣਾ।
ਵੱਖਰਾ ਵੱਜਣਾ।
ਇਹਨਾਂ ਦਾ ਵੱਖਰਾ ਹੋਣਾ ਦਾ। ਹੁਣ ਇਹ ਨਹੀਂ ਵੀ ਸੇਮ ਹੀ ਇਹਨਾਂ ਨੇ ਉਦਾਂ ਹੀ
ਚਲੋ ਛੋਟੇ ਮੁੰਡੇ ਆ ਜਾਓ। ਕਬੱਡੀ ਨੂੰ ਚਾਹਣ ਵਾਲਿਆਂ ਨੂੰ, ਕਬੱਡੀ ਖੇਲਣ ਵਾਲਿਆਂ ਨੂੰ, ਕਬੱਡੀ ਨੂੰ ਸਪੋਰਟ ਕਰਨ ਵਾਲਿਆਂ ਨੂੰ, ਭਾਈ ਸਾਹਿਬ ਜੀ, ਗਰਾਊਂਡ ਨਾਲ ਜੁੜੋ ਔਰ ਜਿੰਨੇ ਵੀ ਤੁਹਾਡੇ ਆਂਢ ਗੁਆਂਢ 'ਚ ਯੂਥ ਹੈ, ਉਹਨਾਂ ਨੂੰ ਜੋੜੋ। ਬੇਨਤੀ ਮੇਰੀ, ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਜਵਾਨੀ ਵਾਪਸ ਨਹੀਂ ਆਣੀ। ਜਿਹੜੀ ਹੁਣ ਅੱਜ ਕੱਲ੍ਹ ਮੁੰਡਿਆਂ ਤੇ ਜਵਾਨੀ ਆ ਨਾ, ਜਿਹੜੀ ਜਵਾਨੀ ਦਾ ਦੌਰ ਚੱਲ ਰਿਹਾ ਹੈ, ਵਾਪਸ ਨਹੀਂ ਆਣੀ। ਸਮਾਂ ਲੰਘੇ ਤੇ ਬਹੁਤ ਪਛਤਾਓਗੇ। ਅਸੀਂ ਬਹੁਤ ਪਛਤਾਨੇ ਆਂ। ਇਹਨੂੰ ਸਾਂਭ ਲਓ। ਇਹ ਪਰਮਾਤਮਾ ਦੀ ਜਿਹੜੀ ਨਿਆਮਤ ਦਿੱਤੀ ਹੋਈ ਬਹੁਤ ਭਾਗਾਂ ਨਸੀਬਾਂ ਨਾਲ ਮਿਲਦੀ ਆ। ਇਹਨੂੰ ਸਹੀ ਤਰੀਕੇ ਲੇਖੇ ਲਾ ਲਓ। ਐਵੇਂ ਨਹੀਂ ਕਹੀ ਜਾਣਾ ਦੁਨੀਆ ਨਸ਼ੇ ਪਾਸੇ, ਨਸ਼ੇ ਪਾਸੇ। ਯਾਰ, ਦੁਨੀਆ ਤੁਰੀ ਫਿਰੀ ਨਸ਼ੇ ਪਾਸੇ। ਤੁਸੀਂ ਕਿੱਧਰ ਨੂੰ ਹੋਣਾ, ਤੁਸੀਂ ਉੱਧਰ ਨੂੰ ਹੋ ਜਾਓ। ਤੁਸੀਂ ਜੁੜ ਜਾਓ ਅਖਾੜੇ ਨਾਲ, ਜੁੜ ਜਾਓ ਜਿੰਮ ਨਾਲ, ਜੁੜ ਜਾਓ ਗਰਾਊਂਡ ਨਾਲ, ਜੁੜ ਜਾਓ, ਜੁੜੋ ਤਾਂ ਸਹੀ ਕਿਤੇ।
ਇਹ ਨਸ਼ੇ ਤੋਂ ਘੱਟ ਬਾਬਾ ਜੀ।
ਹੈਂ?
ਠੀਕ ਹੈ, ਠੀਕ ਹੈ।
ਹਾਂ।
ਮੈਂ ਕਿਹਾ ਇਹ ਨਸ਼ੇ ਤੋਂ ਘੱਟ ਆ।
ਗੱਲ ਤਾਂ ਇਹਨਾਂ ਨੂੰ ਲੱਗਿਆ, ਇਹ ਹੁਣ ਐਤਵਾਰ ਨੂੰ ਵੀ ਨਹੀਂ ਛੁੱਟੀ ਕਰਦੇ। ਮੈਂ ਕਿਹਾ ਯਾਰ ਕਿਆ? ਕਹਿੰਦੇ ਉਸਤਾਦ ਨੀਂਦ ਨਹੀਂ ਆਉਂਦੀ। ਮੈਂ ਕਿਹਾ ਆ ਜਾਓ ਫਿਰ, ਜੀ ਆਇਆਂ ਨੂੰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।